Jan Hetaishi, T R P नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਦੇ ਜੰਡਿਆਲੀ ਡਿਸਟ੍ਰਿਕਟ 'ਚ ਇਸ ਟਾਈਮ ਮੇਲਾ ਸੱਜ ਚੁੱਕਾ ਹੈ। ਇੰਪਾਇਰ ਹਾਰਸ ਕੱਪ ਦੋ ਹਜ਼ਾਰ ਪੱਚੀ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਇਸ ਟਾਈਮ ਬਹੁਤ ਸਾਰੇ ਵੀਰ ਸਾਡੇ ਲੈ ਕੇ ਆਏ ਹੋਏ ਆ ਆਪਣਾ ਆਪਣਾ ਘੋੜਾ, ਬੱਚੇ ਲੈ ਕੇ ਆਏ ਹੋਏ ਆ, ਕਿਉਂਕਿ ਅੱਜ ਪਹਿਲਾ ਦਿਨ ਹੈ। ਸੋ ਬਹੁਤ ਸਾਰੇ ਘੋੜੇ ਇੱਥੇ ਆਪਣੇ ਕਰਤੱਵ ਦਿਖਾਉਣ ਲਈ ਪਹੁੰਚੇ ਹੈ। ਕਈ ਪਹਿਲੀ ਵਾਰੀ ਸ਼ਾਮਲ ਹੋਏ ਆ ਤੇ ਕਈ ਅ, ਦੂਸਰੀ ਤੀਜੀ ਵਾਰੀ। ਸੋ ਇਸ ਟਾਈਮ ਗੱਲਬਾਤ ਕਰਾਂਗੇ ਬਾਈ ਜੀ ਉਹਨਾਂ ਨਾਲ ਕਿ ਕਿੱਥੋਂ ਆਏ ਹੈ ਔਰ ਕੀ ਜਿਹੜਾ ਘੋੜੇ ਦੀ ਕੀ ਖਾਸੀਅਤ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਜੀ, ਕਿੱਥੋਂ ਆਏ ਹੋ ਭਾਜੀ?
ਅ, ਮੈਂ ਡਿਸਟ੍ਰਿਕਟ ਸੰਗਰੂਰ, ਵਿਲੇਜ ਤੂਰ ਬੰਜਾਰਾ।
ਅੱਛਾ।
ਹਾਂਜੀ।
ਸੋ ਅੱਜ ਇੱਥੇ ਪਹੁੰਚੇ ਹੋ ਇੰਪਾਇਰ ਹਾਰਸ ਕੱਪ ਦੋ ਹਜ਼ਾਰ ਪੱਚੀ ਚ, ਕਿੱਦਾਂ ਦਾ ਮਾਹੌਲ ਹੈ?
ਬਹੁਤ ਵਧੀਆ ਮਾਹੌਲ ਆ ਜੀ, ਬਹੁਤ ਵਧੀਆ ਤਿਆਰੀ ਆ।
ਜੀ।
ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਜੀ, ਸੋ ਤੁਸੀਂ ਕਿਹੜਾ ਘੋੜਾ ਲੈ ਕੇ ਆਏ ਹੋ?
ਅ, ਮੇਰਾ ਬੱਚਾ ਜੀ ਇਹ ਅਠਾਰਾਂ ਮਹੀਨਿਆਂ ਦਾ ਅ, ਕਾਂਟੇ ਦਾ ਬੱਚਾ।
ਜੀ। ਜੀ।
ਪ੍ਰਸ਼ਾਂਤ ਕਾਂਟੇ ਦਾ ਨਾਮ ਆ।
Very good.
ਹਾਂਜੀ।
ਇਹਦਾ ਨਾਮ ਵੀ ਪ੍ਰਸ਼ਾਂਤ ਕਾਂਟਾ?
ਪ੍ਰਸ਼ਾਂਤ ਕਾਂਟਾ ਜੀ।
ਅਰੇ ਵਾਹ, ਵੈਰੀ ਗੁੱਡ। ਤੇ ਕੀ ਕਹਿੰਦੇ ਹੋ, ਕਿੰਨੀ ਦੇਰ ਦੀ ਉਮਰ ਹੈ ਇਹਦੀ?
ਇਹਦੀ ਲਗਭਗ ਸਾਢੇ ਕੁ ਅਠਾਰਾਂ ਮਹੀਨਿਆਂ ਦਾ ਹੋ ਗਿਆ ਜੀ ਇਹ।
ਅੱਛਾ।
ਤੇ ਬਾਕੀ ਇਹ ਪਹਿਲਾਂ ਦੋ ਸ਼ੋਅ ਪਾਇਆ ਤੇ ਦੋ ਹੀ ਸ਼ੋਅ ਜਿੱਤਿਆ ਇਹ ਮੋਗੇ ਤੇ ਕੁਰੂਕਸ਼ੇਤਰ।
ਜੀ ਜੀ ਅੱਛਾ, ਵੈਰੀ ਗੁੱਡ, Very good.
ਹਾਂਜੀ।
ਤੇ ਜੇ ਅੱਜ ਜਿੱਤ ਗਿਆ ਤਾਂ ਹੈਟ੍ਰਿਕ ਹੋ ਜੂ, ਹੈ ਨਾ?
ਹਾਂਜੀ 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 ਹਾਂਜੀ।
ਆ ਸਮਾਈਲ ਆ ਗਈ ਭਰਾ ਦੇ ਮੂੰਹ ਤੇ। ਅੱਛਾ, ਤੇ ਇਹਦੇ ਵਿੱਚ ਕੀ ਖਾਸੀਅਤ ਹੋਰ ਕੀ ਕੀ ਹੈ? ਜਿਵੇਂ ਇੱਕ ਤਾਂ ਸਾਨੂੰ ਦਿਖ ਰਿਹਾ ਮੱਥੇ ਤੇ ਤੇ ਪੈਰ ਤੇ ਵੀ ਦਿਖ ਰਿਹਾ।
ਪਹਿਲਾਂ ਤਾਂ ਇਹ ਜਿਹੜਾ ਇਹਦਾ ਜਿਹੜਾ ਫਾਦਰ ਆ, ਉਹਦਾ ਬਹੁਤ ਵੱਡਾ ਨਾਂ ਆ ਜੀ ਘੋੜਾ ਪ੍ਰੇਮੀਆਂ ਦੇ ਵਿੱਚ।
ਜੀ ਜੀ ਜੀ
ਤੇ ਦੂਸਰਾ ਜਿਹੜੀ ਇਹਦੀ ਕੱਟ ਕੰਡੀਸ਼ਨ ਆ, ਜਿਵੇਂ ਬੱਚਾ ਸੀਗਾ ਉਦੋਂ ਇਹ ਲਗਭਗ ਇੱਕ ਸਾਲ ਦਾ ਸੀ ਜਦੋਂ ਇਹ ਸ਼ੋਅ ਜਿੱਤਣੇ ਸ਼ੁਰੂ ਹੋ ਗਿਆ ਸੀਗਾ।
ਜੀ ਹੂੰ ਜੀ ਜੀ।
ਹਾਂਜੀ।
ਸੋ ਅ, ਜਿਵੇਂ ਤੁਸੀਂ ਦੱਸਿਆ ਕਿ ਆਹ ਸਪੈਸੀਫਿਕਲੀ ਇਹਦੇ ਮਾਪਿਓ ਬਾਰੇ ਵੀ ਥੋੜਾ ਜਿਹਾ ਗਾਈਡ ਕਰੋ।
ਅ, ਇਹ ਹੈਗਾ ਕਾਂਟੇ ਦਾ ਬੱਚਾ ਜੀ ਇਹ।
ਹੂੰ ਜੀ।
ਇਹ ਕਾਂਟਾ ਆਪਣੇ ਬਹਿਬਲ ਕਲਾਂ ਵਾਲਿਆਂ ਕੋਲੇ ਘੋੜਾ ਹੈਗਾ ਤੇ ਨਾਮਵਰ ਘੋੜਾ, ਪੂਰਾ ਐਨ ਜ਼ਬਰਦਸਤ ਘੋੜਾ ਜੀ।
ਜੀ, ਬਿਲਕੁਲ ਠੀਕ ਹੈ, ਹੈਗਾ ਉੱਥੇ ਦਾ ਜੀ ਘੋੜਾ। ਤੇ ਇਹਦੀ ਹਜੇ ਜਿਵੇਂ ਹਾਈਟ ਕਿੰਨੀ ਕੁ ਹੈਗੀ ਹੈ?
ਇਹ ਤਰੇਹਠ ਦੇ ਕੋਲੇ ਹਾਈਟ ਕਰ ਗਿਆ ਜੀ ਇਹ।
ਹੂੰ ਅੱਛਾ, ਤੇ ਮਾਲਵਾੜੀ ਹੈ?
ਹਾਂਜੀ। ਹਾਂਜੀ, ਮਾਲਵਾ।
ਤੇ ਜਿਵੇਂ ਇਸ ਤੋਂ ਬਾਅਦ ਜੇ ਗੱਲਬਾਤ ਕਰੀਏ, ਇਹਦੀ ਹਾਈਟ ਕਿੱਥੇ ਤੱਕ ਜਾਊਗੀ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਤਾਂ ਜੀ ਇਹ ਘੱਟੋ ਘੱਟ ਛਿਆਹਠ ਸਤਾਹਠ ਦੇ ਕੋਲੇ ਹਾਈਟ ਕਰੂਗਾ ਜੀ ਇਹ।
ਹਾਈਟ ਕਰੂਗਾ।
ਹਾਂਜੀ ਹਾਂਜੀ।
ਸੋ ਅ, ਜੇ ਗੱਲਬਾਤ ਕਰੀਏ ਜਿਵੇਂ ਇਹਦੀ ਖਾਸੀਅਤ ਕੀ ਕੀ ਹੈਗੀ ਹੈ, ਜਿਵੇਂ ਨੈਣ ਨਕਸ਼ ਦੇ ਵਿੱਚ ਜਿਵੇਂ?
ਜਿਵੇਂ ਕਿ ਅ, ਆਪਣੇ ਖਾਸੀਅਤ ਇਹਦੀ ਇਹੀ ਹੈ ਜੀ, ਇੱਕ ਤਾਂ ਕੱਟ ਕੰਡੀਸ਼ਨ ਬਹੁਤ ਚੰਗੀ ਆ, ਕੰਨਾਂ ਦਾ ਬਹੁਤ ਸੁਨੱਖਾ ਬੱਚਾ ਤੇ ਬਾਕੀ ਹਾਈਟ ਵਜੋਂ ਵੀ।
ਹੂੰ ਜੀ ਜੀ। ਤਿੰਨ ਪੈਰ ਤਿੰਨ ਪੈਰ ਚਿੱਟੇ ਆ ਜੀ, ਹੈ ਨਾ ਜੀ?
ਹਾਂਜੀ, ਤਿੰਨ ਪੈਰ ਚਿੱਟੇ ਆ ਜੀ। ਹਾਈਟ ਵਜੋਂ ਵੀ ਚੰਗਾ ਜਾ ਰਿਹਾ।
ਹਾਂਜੀ।
ਹਾਂਜੀ।
ਜੀ, ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜੀਆਂ ਅ, ਜਿਹੜੇ ਆ ਘੋੜੇ ਦੀਆਂ ਖਾਸੀਅਤ ਹੈਗੀਆਂ। ਸੋ ਇਸ ਵੇਲੇ ਦੀਆਂ ਹੋਰ ਕੋਈ ਜਾਣਕਾਰੀ ਆਪਣੇ ਵੱਲੋਂ ਦੇਣਾ ਚਾਹੋਗੇ?
ਅ, ਨਹੀਂ, thank you ਜੀ ਬਹੁਤ ਬਹੁਤ, ਤੁਸੀਂ ਇੰਟਰਵਿਊ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਠੀਕ ਹੈ। ਨਹੀਂ ਨਹੀਂ, ਧੰਨਵਾਦ ਹੈ ਜੀ, thank you.
ਹਾਂਜੀ ਹਾਂਜੀ।
So live ਤਸਵੀਰਾਂ ਇਸ ਵੇਲੇ ਦੀਆਂ ਇੰਪਾਇਰ ਜਿਹੜਾ ਹਾਰਸ ਕੱਪ ਦੇ ਸ਼ੋਅ ਦੇ ਵਿੱਚ ਜਿਹੜੇ ਬਹੁਤ ਸਾਰੇ ਘੋੜੇ ਆਏ ਹੈਗੇ ਆ ਪਾਰਟਿਸਿਪੇਟ ਕਰਨ, ਤੇ ਉਹਦੇ ਵਿੱਚ ਇੱਕ ਹੋਰ ਅਸੀਂ ਬਾਈ ਜੀ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਅਸੀਂ ਇਸ ਵੇਲੇ ਦੀ ਅਪਡੇਟ ਦੇਖਦੇ ਰਹੋ, ਬਨੇ ਰਹੋ Jan Hetaishi. ਧੰਨਵਾਦ।